ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੜੀ ਢਿੱਲੀ ਆਈ ਹੈ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਪਿੱਛੇ ਬੈਠੇ ਉਹ ਕਿਰਪਾ ਕਰਕੇ ਅੱਗੇ ਅੱਗੇ ਆ ਜਾਓ। ਸਾਰਿਆਂ ਨੂੰ ਬੇਨਤੀ, ਭੈਣਾਂ ਨੂੰ ਵੀ ਬੇਨਤੀ, ਅੱਗੇ ਆ ਜਾਓ, ਕਿਉਂਕਿ ਬਹੁਤੀ ਭੀੜ ਵਿੱਚ ਕਬੀਰ ਨਹੀਂ ਲੱਭਦਾ ਹੁੰਦਾਗਾ। ਸਾਰਿਆਂ ਨੂੰ, ਭੈਣਾਂ ਨੂੰ ਵੀ ਬੇਨਤੀ, ਅੱਗੇ ਆ ਜਾਓ। ਵੀਰਾਂ, ਨੌਜਵਾਨਾਂ ਨੂੰ, ਸਾਰੇ ਅੱਗੇ ਆ ਜਾਓ। ਅੱਜ ਆਪਾਂ ਗੱਲ ਕਰਾਂਗੇ Blue Star operation. ਮੇਰੇ ਤੋਂ ਪਹਿਲਾਂ ਭਾਈ ਰੌਣਕ ਸਿੰਘ ਜੀ, ਭਾਈ ਗੁਰਦਿਆਲ ਸਿੰਘ ਜੀ, ਭਾਈ ਪਿਆਰਾ ਸਿੰਘ ਜੀ ਇਬਰਾਹਿਮਪੁਰ ਜਿੱਥੇ ਸਮਾਗਮ ਹੈ, ਅਰਜਨ ਸਿੰਘ ਪਰਵਾਨਾ ਜੀ ਅਤੇ ਮੇਰੇ ਸਤਿਕਾਰਯੋਗ ਵੱਡੇ ਮੋਹਕਮ ਸਿੰਘ ਜੀ, ਜਿਨ੍ਹਾਂ ਦਾ ਬੜਾ ਪ੍ਰੇਮ ਦਾਸ ਦੇ ਚਾਚਾ ਗਿਆਨੀ ਹਰਦੇਵ ਸਿੰਘ ਜੀ ਸਾਊਥ ਹਾਲ ਇੰਗਲੈਂਡ ਤੋਂ, ਉਹਨਾਂ ਨੇ ਵੀ ਫਤਿਹ ਭੇਜੀ ਹੈ। ਔਰ ਬਲੂ ਮੈਨੇ ਹੁੰਦਾ ਨੀਲਾ, ਸਟਾਰ ਮੈਨੇ ਪਗੜੀ। ਪਿਆਰ ਨਾਲ ਆਖੋ ਸਤਨਾਮ ਸ੍ਰੀ। ਬਲੂ ਮੈਨੇ ਬੋਲੋ ਜੀ ਨੀਲਾ, ਔਰ ਸਟਾਰ ਮੈਨੇ ਪਗੜੀ। Everybody understand? ਗੱਲ ਸਮਝ ਕੇ ਜਾਇਓ, 15 ਮਿੰਟ ਹੀ ਬਹੁਤ ਹੈ ਆਪਾਂ ਨੂੰ, 10 ਵੀ ਦੇ ਦਿਓ ਤਾਂ ਵੀ ਕੋਈ ਗੱਲ ਨਹੀਂ, ਗੱਲ ਸਮਝ ਆ ਜਾਏ। ਤੇ ਜੇ ਸਮਝ ਆ ਜਾਏ ਤਾਂ ਕਥਾ ਨਹੀਂ, ਰੋਲਾ ਹੀ ਹੈ, ਹੋਰ ਕੁਝ ਵੀ ਨਹੀਂ, ਜਿੰਨਾ ਮਰਜ਼ੀ ਪਾਈ ਜਾਓ। ਬਲੂ ਮੈਨੇ ਨੀਲਾ, ਸਟਾਰ ਮੈਨੇ ਪਗੜੀ। ਗੌਰਮੈਂਟ ਨੇ ਨੀਲੀਆਂ ਪਗੜੀਆਂ ਵਾਲਿਆਂ ਦਾ ਆਪਰੇਸ਼ਨ ਰੱਖਿਆ ਗਿਆ। ਤਰੀਕ ਮਿੱਥੀ ਗਈ 3 ਜੂਨ, ਕਿਉਂਕਿ 1984 ਵਿੱਚ 3 ਜੂਨ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਸੀਗਾ। ਔਰ ਇਹਦੇ ਵਿੱਚ ਜਿਹੜੀਆਂ ਸਰਕਾਰਾਂ, ਕੰਟਰੀਜ਼ ਇਨਵੋਲਵਡ ਸਨ, ਸਭ ਤੋਂ ਪਹਿਲਾਂ ਇੰਗਲੈਂਡ ਇਨਵੋਲਵ ਸੀ ਇਹਦੇ ਅੰਦਰ, ਦੂਸਰਾ ਰਸ਼ੀਆ ਇਹਦੇ 'ਚ ਇਨਵੋਲਵ ਸੀਗਾ, ਕਿਉਂਕਿ ਇਹ ਜਿਹੜਾ ਵੱਡਾ ਆਪਰੇਸ਼ਨ ਕਰਨ ਦੇ ਲਈ ਇਹ ਤਿੰਨ ਸਰਕਾਰਾਂ ਦੇ ਜਿਹੜੇ ਇੰਟੈਲੀਜੈਂਸ ਬਿਊਰੋ ਨੂੰ ਬੁਲਾਇਆ ਗਿਆ ਕਿ ਇਹਨਾਂ ਤੇ ਆਪਰੇਸ਼ਨ ਕਿੱਦਾਂ ਕੀਤਾ ਜਾਏ, ਕਿਉਂਕਿ ਇਹਨਾਂ ਦਾ ਇਤਿਹਾਸ ਬੋਲਦਾ ਹੈ ਕਿ ਇਹਨਾਂ ਦੇ ਗੁਰੂ ਨੇ ਚਮਕੌਰ ਦੀ ਗੜ੍ਹੀ ਵਿੱਚ 40 ਸਿੱਖਾਂ ਨੂੰ 10 ਲੱਖ ਨਾਲ ਲੜਵਾਇਆ ਹੈ। ਤੇ ਹੋ ਸਕਦਾ ਹੈ ਕਿ ਸਰਕਾਰ ਜਿਹੜੀ ਹੈ, ਇਹਨਾਂ ਦੇ ਸਿੱਖ ਇੰਨੇ ਹੋਣ ਕਿ ਸਰਕਾਰ ਜਿੱਤ ਨਾ ਸਕੇ।
ਇਹਦੀ ਚੰਡੀਗੜ੍ਹ ਚੰਡੀ ਮੰਦਰ 2 ਕੋਰ ਹੈੱਡਕੁਆਟਰ ਦੇ ਵਿੱਚ 8 ਦਿਨ ਦੀ ਇੰਡੀਅਨ ਆਰਮੀ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ। ਚੰਡੀਗੜ੍ਹ ਚੰਡੀ ਮੰਦਰ ਵਿੱਚ ਇਹਦੀ 8 ਦਿਨ ਦੀ ਬਕਾਇਦਾ ਇੰਡੀਅਨ ਆਰਮੀ ਨੂੰ ਟ੍ਰੇਨਿੰਗ ਦਿੱਤੀ ਗਈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਔਰ ਕਿੰਨੀ ਤਰੀਕ ਨੂੰ ਇਹ ਆਪਰੇਸ਼ਨ ਕਰਨਾ। ਆਪਰੇਸ਼ਨ ਕਰਨ ਦੀ ਤਰੀਕ ਰੱਖੀ ਗਈ 3 ਜੂਨ। ਉਸ ਦਿਨ ਕਿਹੜਾ ਦਿਹਾੜਾ ਸੀਗਾ? ਗੁਰੂ ਅਰਜਨ ਸਾਹਿਬ ਜੀ ਦਾ ਕੀ ਸੀ ਜੀ? ਉੱਚੀ ਆਵਾਜ਼ 'ਚ ਬੋਲੋ ਜੀ। ਸ਼ਹੀਦੀ ਪੁਰਬ ਸੀਗਾ ਕਿ ਸਿੱਖ ਸੰਗਤਾਂ ਬਹੁਤ ਵੱਡੀ ਗਿਣਤੀ 'ਚ ਆਉਣ ਤੇ ਇਹਨਾਂ ਦਾ ਘਾਣ ਕਰ ਸਕੀਏ। ਇਸ 2 ਕੋਰ ਹੈੱਡਕੁਆਟਰ ਦੇ ਅੰਦਰ 37 ਗੁਰਦੁਆਰਿਆਂ ਦਾ ਮਾਡਲ ਤਿਆਰ ਕੀਤਾ ਗਿਆ। 37 ਗੁਰਦੁਆਰਿਆਂ ਦਾ ਮਾਡਲ ਤਿਆਰ ਕੀਤਾ ਗਿਆ। ਕੱਲਾ ਹਰਮੰਦਰ ਸਾਹਿਬ ਆਪਰੇਸ਼ਨ ਨਹੀਂ ਹੋਏਗਾ, ਬਾਕੀ ਦੇ ਵੀ ਜਿਹੜੇ ਸਿੱਖਾਂ ਦੇ ਗੁਰਧਾਮ ਹਨ ਉਹਨਾਂ ਤੇ ਵੀ ਅਟੈਕ ਕੀਤਾ ਜਾਏ। ਬਿਨਾਂ ਕਿਸੇ ਵਾਰਨਿੰਗ ਦੇ 1 ਜੂਨ ਨੂੰ 1:03 ਤੇ ਗੋਲੀਬਾਰੀ ਸ਼ੁਰੂ ਹੋ ਗਈ ਹਰਮੰਦਰ ਸਾਹਿਬ। ਔਰ ਜਿਹੜੀ ਪਹਿਲੀ ਦਰਸ਼ਨੀ ਡਿਉੜੀ ਸੀਗੀ ਉਹਦੇ ਉੱਤੇ ਇੱਕ ਪਾਠੀ ਸਿੰਘ ਖੜੇ ਹੋਏ ਸਨ, ਉਸ ਦਾ ਨਾਮ ਹੈ ਭਾਈ ਮਹਿੰਗਾ ਸਿੰਘ, ਜਗਾਧਰੀ ਦੇ ਰਹਿਣ ਵਾਲੇ ਸਨ, ਜਮਨਾ ਨਗਰ ਦੇ। ਜਦੋਂ ਮਸ਼ੀਨ ਗਨ ਦੀ ਗੋਲੀ ਆਉਂਦੀ ਹੈ ਤੇ ਪਹਿਲੀ ਗੋਲੀ 1984 ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਹੁੰਦੇ ਹਨ। ਇਹ ਗੋਲੀਬਾਰੀ ਜਦੋਂ ਸ਼ੁਰੂ ਹੋਈ ਤੇ ਸਿੱਖ ਸੰਗਤਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਕਿ ਅਚਾਨਕ ਗੋਲੀ ਕਿੱਥੋਂ ਆਉਣ ਲੱਗ ਪਈ ਹੈ। ਇੱਥੇ ਹੁਣ ਗੋਲੀਬਾਰੀ ਇੰਨੀ ਤੇਜ਼ ਕਰ ਦਿੱਤੀ ਗਈ ਔਰ ਸਿੱਖ ਸੰਗਤਾਂ ਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਉਹ ਆਪਣੇ ਪਰਿਵਾਰ, ਕਿਉਂਕਿ ਉਹ ਮੱਥਾ ਟੇਕਣ ਆਏ ਸਨ ਹਰਮੰਦਰ ਸਾਹਿਬ, ਤਾਂ ਜਿੱਥੇ ਕਮਰੇ ਮਿਲੇ, ਜਿੱਥੇ ਗੁਫਾ ਮਿਲੀ, ਛਿਪ ਗਏ। ਇਹ ਸਵੇਰ 1 ਵਜੇ ਦੁਪਹਿਰੇ ਗੋਲੀ ਸ਼ੁਰੂ ਹੋਈ ਹੈ ਤੇ ਸ਼ਾਮ ਤੱਕ ਗੋਲੀ ਚੱਲਦੀ ਰਹੀ। 2 ਜੂਨ ਨੂੰ ਗੋਲੀ ਨੂੰ ਢਿੱਲ ਦਿੱਤੀ ਗਈ। 2 ਜੂਨ ਨੂੰ ਗੋਲੀਆਂ ਬੰਦ ਕਰ ਦਿੱਤੀਆਂ ਗਈਆਂ। ਉਹਦਾ ਕਾਰਨ ਕੀ ਕਿ 3 ਜੂਨ ਨੂੰ ਸ਼ਹੀਦੀ ਪੁਰਬ ਹੈ ਤੇ ਸਿੱਖ ਸੰਗਤ ਬਹੁਤੀ ਆਵੇ। ਤੇ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਵੀ ਜਿਹੜੀ ਸੰਗਤ ਬਾਹਰੋਂ ਆ ਰਹੀ ਸੀ ਉਹਨੂੰ ਨਹੀਂ ਰੋਕਿਆ ਜਾ ਰਿਹਾ ਸੀ, ਜਿਹੜੀ ਹਰਮੰਦਰ ਸਾਹਿਬ ਤੋਂ ਬਾਹਰ ਜਾ ਰਹੀ ਸੀ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਇੱਥੇ ਹੁਣ 2 ਜੂਨ ਨੂੰ ਗੋਲੀਬਾਰੀ ਬੰਦ ਕਰ ਦਿੱਤੀ ਗਈ। 3 ਜੂਨ ਨੂੰ 4 ਵਜੇ ਫਿਰ ਗੋਲੀਬਾਰੀ ਸ਼ੁਰੂ ਹੋ ਗਈ। ਤੇ 3 ਜੂਨ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਸੀਗਾ। 3 ਜੂਨ ਨੂੰ ਸਵੇਰੇ 8 ਵਜੇ ਪਾਣੀ ਦਾ ਕਨੈਕਸ਼ਨ ਬੰਦ ਕਰ ਦਿੱਤਾ ਗਿਆ ਔਰ ਲਾਈਟ ਬਿਜਲੀ ਬੰਦ ਕਰ ਦਿੱਤੀ ਗਈ ਤੇ ਟੈਲੀਫੋਨ ਦੇ ਕਨੈਕਸ਼ਨ ਕੱਟ ਦਿੱਤੇ ਗਏ। ਕਿਉਂ? ਕਿਉਂਕਿ ਸਿੱਖ ਸੰਗਤਾਂ ਅੱਤ ਦੀ ਗਰਮੀ ਦੇ ਵਿੱਚ ਛਬੀਲ ਲਗਾਉਂਦੀਆਂ ਹਨ ਤੇ ਲੋਕ ਪਾਣੀ ਤੋਂ ਤੜਫ ਕੇ ਆਪਣੇ ਆਪ ਮਰ ਜਾਣ। ਪਿਆਰ ਨਾਲ ਆਖੋ ਸਤਨਾਮ ਸ੍ਰੀ।
ਇੱਥੇ ਹੁਣ ਜਦੋਂ ਇਹ ਪਾਣੀ ਦੇ ਕਨੈਕਸ਼ਨ ਬੰਦ ਕਰ ਦਿੱਤੇ ਗਏ, ਬਿਜਲੀ ਕਨੈਕਸ਼ਨ ਬੰਦ ਕੱਟ ਦਿੱਤੇ ਗਏ, ਗਰਮੀ ਨਾਲ ਸਿੱਖ ਸੰਗਤਾਂ ਵਿਲਕਣੀਆਂ ਸ਼ੁਰੂ ਹੋ ਗਈਆਂ। 3 ਜੂਨ ਨੂੰ ਹੀ ਬਰਨਾਲੇ ਦੇ ਇਲਾਕੇ ਸੰਘੇੜੇ ਪਿੰਡ ਦੇ 25 ਮੈਂਬਰ ਟਰੱਕ ਭਰ ਕੇ ਆਪਣਾ ਨਵਾਂ ਟਰੱਕ ਖਰੀਦਿਆ ਸੀ, ਉਹ ਹਰਮੰਦਰ ਸਾਹਿਬ ਮੱਥਾ ਟੇਕਣ ਆਏ ਤਾਂ ਉਹਨਾਂ ਦੇ 25 ਜੀਆਂ ਨੂੰ ਉਤਾਰ ਕੇ ਲਾਈਨ ਵਿੱਚ ਖੜਾ ਕਰਕੇ 22 ਜੀਆਂ ਨੂੰ ਗੋਲੀ ਮਾਰ ਦਿੱਤੀ ਗਈ। ਉਹਨਾਂ ਵਿੱਚੋਂ ਬਚੇ ਸਨ ਇੱਕ ਔਰਤ ਤੇ ਉਸ ਦਾ ਪਤੀ ਤੇ ਇੱਕ ਛੋਟਾ ਜਿਹਾ 1 ਸਾਲ ਦਾ ਬੱਚਾ। ਕਿੰਨੇ ਸਾਲ ਦਾ ਜੀ? 1 ਸਾਲ ਦਾ ਬੱਚਾ। ਔਰ ਉਸ ਬੀਬੀ ਦੇ ਪਤੀ ਨੂੰ ਕੱਢਿਆ ਟਰੱਕ ਵਿੱਚੋਂ, ਉਹਨੂੰ ਵੀ ਗੋਲੀ ਮਾਰ ਦਿੱਤੀ ਗਈ ਤੇ 1 ਸਾਲ ਦੇ ਬੱਚੇ ਨੂੰ ਵੀ ਗੋਲੀ ਮਾਰ ਦਿੱਤੀ ਗਈ। ਉਹ ਬੀਬੀ ਜਿਹੜੀ ਹੈ 3 ਜੂਨ ਤੋਂ ਲੈ ਕੇ 6 ਜੂਨ ਤੱਕ ਆਪਣੇ ਪਤੀ ਤੇ ਬੱਚੇ ਦੀ ਲਾਸ਼ ਤੇ ਰੋਂਦੀ ਰਹੀ, ਲੇਕਿਨ 6 ਜੂਨ ਵਾਲੇ ਦਿਨ ਉਹਨੂੰ ਫੜ ਕੇ ਆਰਮੀ ਨੇ ਕਿੱਥੇ ਭੇਜਿਆ, ਜਿਹਦਾ ਅੱਜ ਤੱਕ 40 ਸਾਲ ਹੋ ਗਏ ਪਤਾ ਬੋਲੋ ਜੀ ਨਹੀਂ ਲੱਗਿਆਗਾ। ਇਹ ਜਦੋਂ 3 ਜੂਨ ਨੂੰ ਇਹ ਘਟਨਾ ਵਾਪਰਦੀ ਹੈ, ਇੱਥੇ ਸਿੱਖ ਬੱਬਰਾਂ ਵੱਲੋਂ ਵੀ ਜਿਹੜੀਆਂ ਨੇ ਉਹ ਗੋਲੀਆਂ ਚਲਾਈਆਂ ਗਈਆਂ, ਕਿਉਂਕਿ ਜਿਹੜੀ ਆਜ਼ਾਦੀ ਦੇਸ਼ ਨੂੰ ਮਿਲੀ ਹੈ 47 ਦੇ ਵਿੱਚ, ਉਹ ਕਿਸੇ ਇੱਕ ਪਾਰਟਿਕੂਲਰ ਰਿਲੀਜਨ ਨੂੰ ਨਹੀਂ ਮਿਲੀ। ਇਹਦੇ ਵਿੱਚ ਸਿੱਖ, ਹਿੰਦੂ, ਮੁਸਲਮ, ਜੈਨੀ, ਪਾਰਸੀ, ਬੋਧੀ ਸਾਰੇ ਇਨਵੋਲਵਡ ਸਨ ਆਜ਼ਾਦੀ ਦੇ ਲਈ। ਇੱਕ ਸ਼ਾਇਰ ਨੇ ਬੜੀ ਸੋਹਣੀ ਗੱਲ ਲਿਖੀ ਹੈ, ਕਹਿੰਦਾ ਹਮੇਂ ਮਾਲੂਮ ਹੈ ਕਿ ਦੁਸ਼ਮਣ ਵੀ ਕਮ ਨਹੀਂ, हमें मालूम है कि दुश्मन भी कम नहीं, लेकिन हमारी तरह हथेली पे जान थोड़ी है। जो आज साहिबे मसनद हैं कल नहीं होंगे, किराएदार है जाती मकान थोड़ी है। सभी का खून शामिल है इस देश की मिट्टी में, किसी के बाप का हिंदुस्तान थोड़ी है। ਇਹ ਸਭ ਦੇ ਲਈ ਸਾਂਝਾ ਹੈ, ਸਭ ਨੂੰ ਆਜ਼ਾਦੀ ਮਿਲੀ, ਪਰ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਇਸ ਕਰਕੇ ਕੀਤਾ ਗਿਆ ਕਿ ਸਿੱਖ ਜਿਹੜੇ ਸਨ ਉਹ ਆਪਣੇ ਹੱਕ ਦੀ ਗੱਲ ਕਰ ਰਹੇ ਸਨ। ਅਨੰਦਪੁਰ ਦੇ 13 ਮਤਿਆਂ ਦੀ ਗੱਲ ਕੀਤੀ ਜਾ ਰਹੀ ਸੀਗੀ ਕਿ ਪੰਜਾਬੀਅਤ ਦੀ ਗੱਲ ਕੀਤੀ ਜਾਵੇ। ਇੱਥੇ ਹੁਣ ਸਰਕਾਰ ਨਹੀਂ ਚਾਹੁੰਦੀ ਸੀਗੀ। ਜਦੋਂ 4 ਜੂਨ ਦਾ ਦਿਨ ਆਇਆ ਤੇ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰ ਦਿੱਤਾ ਗਿਆ। ਇਹਦੇ ਵਿੱਚ ਕੀਰਤਨ ਕਰ ਰਹੇ ਸਨ ਭਾਈ ਅਮਰੀਕ ਸਿੰਘ ਜੀ ਵੈਰੋਵਾਰ ਵਾਲੇ। ਇਸ ਦੇ ਅੰਦਰ ਗ੍ਰੰਥੀ ਸਿੰਘ ਗਿਆਨੀ ਪੂਰਨ ਸਿੰਘ, ਗਿਆਨੀ ਮੋਹਨ ਸਿੰਘ ਅਤੇ ਅਰਦਾਸੀਏ ਸਨ ਜੋਗਿੰਦਰ ਸਿੰਘ ਵਿਨਾਤੀ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਅੱਜ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ। ਤੋ ਸਾਧ ਸੰਗਤ, ਇੱਥੇ ਜਦੋਂ 4 ਜੂਨ ਨੂੰ ਫਿਰ ਗੋਲੀਬਾਰੀ ਸ਼ੁਰੂ ਹੁੰਦੀ ਹੈ, 4 ਜੂਨ ਨੂੰ ਸਿੱਖ ਸੰਗਤਾਂ ਪਾਣੀ ਤੋਂ ਵਿਲਕ ਰਹੀਆਂ ਨੇ, ਪਿਆਸ ਨਾਲ ਤੜਫ ਰਹੀਆਂ ਨੇ। ਜਿਹੜੇ ਨੌਜਵਾਨ ਹਰਮੰਦਰ ਸਾਹਿਬ ਮੱਥਾ ਟੇਕਣ ਆਏ ਸਨ, ਰਾਮਦਾਸ ਸਰਾਂ ਬੇਸਮੈਂਟ ਦੇ 61 ਨੰਬਰ ਕਮਰੇ ਦੇ ਵਿੱਚ, ਪਿਆਰ ਨਾਲ ਆਖੋ ਸਤਨਾਮ ਸ੍ਰੀ, ਉੱਚੀ ਆਵਾਜ਼ ਬੋਲੋ ਸਤਨਾਮ ਸ੍ਰੀ।
4 ਜੂਨ ਦਾ ਦਿਨ ਆ ਗਿਆ। 1 ਜੂਨ ਨੂੰ ਗੋਲੀਬਾਰੀ ਸ਼ੁਰੂ ਹੋਈ ਹੈ। ਰਾਮਦਾਸ ਬੇਸਮੈਂਟ ਸਰਾਂ ਦੇ 61 ਨੰਬਰ ਕਮਰੇ ਦੇ ਵਿੱਚ 50 ਤੋਂ 60 ਨੌਜਵਾਨਾਂ ਨੂੰ ਆਰਮੀ ਵੱਲੋਂ ਫੜ ਕੇ ਬੰਦ ਕਰ ਦਿੱਤਾ ਗਿਆ। ਤੇ ਜਦੋਂ ਅੱਤ ਦੀ ਗਰਮੀ ਸੀ, ਉਹਨਾਂ ਨੌਜਵਾਨਾਂ ਨੇ ਪਾਣੀ ਮੰਗਿਆ। ਸ਼ਾਮ ਹੋ ਚੁੱਕੀ ਹੈ, ਗੋਲੀਬਾਰੀ ਚੱਲ ਰਹੀ ਹੈ ਤੇ ਹਰਮੰਦਰ ਸਾਹਿਬ ਦੇ ਸੁਨਹਿਰੀ ਕਲਸ ਨੂੰ ਗੋਲੀਆਂ ਚੀਰਦੀਆਂ ਜਾ ਰਹੀਆਂ ਨੇ। ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦਰਬਾਰ ਵਿੱਚ ਕਿਸੇ ਨੇ ਸ਼ਮਿਆਨਾ ਭੇਟ ਕੀਤਾ ਚੰਦੋਆ ਸਾਹਿਬ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਇਹ ਸ਼ਮਿਆਨਾ ਸਾਡੇ ਦਰਬਾਰ ਨਹੀਂ, ਇਹ ਗੁਰੂ ਰਾਮਦਾਸ ਦੇ ਦਰਬਾਰ 'ਚ ਲੱਗਣਾ ਚਾਹੀਦਾ। ਉਸ ਸ਼ਮਿਆਨੇ ਦੀ ਕੀਮਤ 80 ਲੱਖ ਰੁਪਈਆ ਸੀ। ਕਿੰਨੀ ਜੀ? 80 ਲੱਖ ਰੁਪਈਆ। ਔਰ 4 ਜੂਨ ਦੀ ਗੋਲੀਬਾਰੀ ਦੇ ਵਿੱਚ ਉਹ ਸ਼ਮਿਆਨਾ ਵੀ ਜਿਹੜਾ ਸੀਗਾ ਸੜ ਕੇ ਸਵਾਹ ਹੋ ਚੁੱਕਾ ਸੀਗਾ। ਇੱਥੇ ਹੁਣ ਜਦੋਂ ਆਦ ਬੀੜ ਹਰਮੰਦਰ ਸਾਹਿਬ 200 ਸਾਲ ਤੋਂ ਜਿਹੜਾ ਸਿੱਖ ਰਾਜ ਚੱਲਦਾ ਆਇਆ, 1757 ਦੇ ਵਿੱਚ ਸਿੱਖ ਮਿਸਲਾਂ ਭਾਈ ਦੇਸਰਾਜ ਨੇ ਹਰਮੰਦਰ ਸਾਹਿਬ ਦੀ ਸੇਵਾ ਸੰਭਾਲੀ, ਉਦੋਂ ਤੋਂ ਆਦ ਬੀੜ ਦਾ ਪ੍ਰਕਾਸ਼ ਹੁੰਦਾ ਆ ਰਿਹਾ ਸੀ। ਲੇਕਿਨ 4 ਜੂਨ ਵਾਲੇ ਦਿਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੰਗਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਉਹ ਵੀ ਸਰੂਪ ਜਿਹੜਾ ਸਿੱਖ ਕੌਮ ਨੇ ਸੰਭਾਲ ਕੇ ਰੱਖਿਆ ਹੋਇਆ। ਇਧਰੋਂ ਹੁਣ ਇਲਾਇਚੀ ਬੇਰੀ ਅਤੇ ਅਕਾਲ ਬੁੰਗੇ ਵਾਲੀ ਸਾਈਡ ਅਖੰਡ ਪਾਠ ਸਾਹਿਬ ਚੱਲ ਰਹੇ ਸਨ। ਇੱਥੇ 4 ਜੂਨ ਵਾਲੇ ਦਿਨ ਜਦੋਂ ਗੋਲੀਬਾਰੀ ਹੋਈ ਤਾਂ ਪਾਠੀ ਸਿੰਘ ਪਾਠ ਕਰ ਰਹੇ ਸਨ ਉੱਪਰਲੀ ਮੰਜ਼ਿਲ ਤੇ। ਉਹਨਾਂ ਨੇ ਦੇਖਿਆ ਕਿ ਸਟੇਨ ਗਨ ਦਾ ਮੂੰਹ ਸਾਡੇ ਵੱਲ ਹੋ ਗਿਆ। ਉਹਨਾਂ ਨੇ ਇੱਕਦਮ ਸਰੀਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਤੇ ਗੋਲੀ ਉਹਨਾਂ ਦੇ ਸੀਨੇ ਵਿੱਚ ਵੱਜੀ। ਉਹ ਸਾਰੇ ਦਾ ਸਾਰਾ ਖੂਨ ਆ ਕੇ ਗੁਰੂ ਗ੍ਰੰਥ ਸਾਹਿਬ ਤੇ ਡੁੱਲ ਗਿਆ। ਉਹ ਅੱਜ ਵੀ ਸਰੂਪ ਸਿੱਖ ਪੰਥ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਇੱਥੇ ਹੁਣ ਜਦੋਂ ਸ਼ਾਮ ਹੋਈ, ਜਿਹੜੇ 60 ਨੌਜਵਾਨ ਬੰਦ ਕੀਤੇ ਸਨ, ਉਹਨਾਂ ਨੇ ਕਿਹਾ ਫੌਜੀਆਂ ਨੂੰ ਕਿ ਸਾਨੂੰ ਪਾਣੀ ਦੇ ਦਿਓ। ਤੇ ਫੌਜੀ ਕਹਿਣ ਲੱਗੇ, पहले तो कहते थे हरियाणे को पानी नहीं देना, अब पानी दे मांगते हो, तुम्हें पानी नहीं, तुम्हें स्टेन गन की गोली मिलेगी। ਤੇ ਜਾਓ तुम्हारे ਗੁਰੂ ਗੋਬਿੰਦ ਸਿੰਘ को ਕਹਿ ਦੋ ਜਾ ਕੇ ਬਰਸਾਤ ਕਰ ਦੇ। ਜਦੋਂ 4 ਜੂਨ ਨੂੰ ਨੌਜਵਾਨ ਬੰਦ ਕੀਤੇ, 5 ਜੂਨ ਨੂੰ ਸਵੇਰੇ ਕਮਰਾ ਖੋਲ੍ਹਿਆ ਗਿਆ, ਉਹਦੇ ਵਿੱਚੋਂ 55 ਨੌਜਵਾਨ ਪਾਣੀ ਪੀਣ ਤੋਂ ਬਿਨਾਂ ਤੜਫ ਤੜਫ ਕੇ ਮਰ ਚੁੱਕੇ ਸਨ ਉੱਥੇ। ਇੱਥੇ ਹੁਣ ਹਰਮੰਦਰ ਸਾਹਿਬ ਦਾ ਸਰੋਵਰ, ਜਿੱਥੇ ਸਿੱਖ ਸੰਗਤ ਨਤਮਸਤਕ ਹੁੰਦੀ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਇੱਥੇ ਹਰਮੰਦਰ ਸਾਹਿਬ ਦਾ ਪਾਣੀ ਲਾਲ ਹੋ ਚੁੱਕਾ ਸੀਗਾ। ਔਰ 5 ਜੂਨ ਦਾ ਉਹ ਦਿਨ ਸੀ। ਅੱਜ ਕਿੰਨੀ ਤਰੀਕ ਹੈ? 5 ਜੂਨ ਹੈ। ਪਿਆਰ ਨਾਲ ਆਖੋ ਸਤਨਾਮ ਸ੍ਰੀ। ਅੱਜ ਉਹ ਦਿਨ ਸੀਗਾ ਜਦੋਂ 5 ਜੂਨ ਨੂੰ ਹਰਮੰਦਰ ਸਾਹਿਬ 200 ਸਾਲ ਲਗਾਤਾਰ ਜੋ ਪ੍ਰਕਾਸ਼ ਹੁੰਦਾ ਆ ਰਿਹਾ ਸੀਗਾ, 5 ਜੂਨ ਵਾਲੇ ਅੰਮ੍ਰਿਤਸਰ ਦਰਬਾਰ ਸਾਹਿਬ ਹਰਮੰਦਰ ਸਾਹਿਬ ਅੰਮ੍ਰਿਤ ਵੇਲੇ ਪ੍ਰਕਾਸ਼ ਨਹੀਂ ਹੋਇਆ ਸੀਗਾ। ਗੋਲੀਬਾਰੀ ਇਤਨੀ ਤੇਜ਼ ਸੀਗੀ। 5 ਜੂਨ ਨੂੰ ਭਾਈ ਅਮਰੀਕ ਸਿੰਘ ਦੇ ਪੱਟ ਵਿੱਚ ਗੋਲੀਆਂ ਵੱਜੀਆਂ ਜਿਹੜੇ ਕੀਰਤਨ ਕਰ ਰਹੇ ਸਨ। ਇੱਥੇ ਹੁਣ 5 ਜੂਨ ਦੇ ਵਾਲੇ ਦਿਨ ਜਦੋਂ ਤਲਾਸ਼ੀ ਹੋਈ ਤਾਂ ਇੱਥੇ ਗਿਆਨੀ ਪੂਰਨ ਸਿੰਘ, ਗਿਆਨੀ ਮੋਹਨ ਸਿੰਘ ਨੂੰ ਸਟੇਨਗਨ ਦੀ ਗੋਲੀ ਅੱਗੇ ਲਾ ਕੇ ਹੱਥ ਖੜੇ ਕਰਕੇ ਹਰਮੰਦਰ ਸਾਹਿਬ ਦੀ ਤਲਾਸ਼ੀ ਲਈ ਗਈ। ਇਹਦੇ ਵਿੱਚ ਕਿੰਨਾ ਕੁ ਅਸਲਾ ਹੈ, ਕਿੰਨੇ ਕੁ ਇੱਥੇ ਅੱਤਵਾਦੀ ਲੁਕੇ ਹਨ। ਪਰ ਜਦੋਂ ਤਲਾਸ਼ੀ ਲਈ ਗਈ ਤੇ ਉਹਨਾਂ ਨੂੰ ਕੁਝ ਵੀ ਪ੍ਰਾਪਤ, ਬੋਲੋ ਜੀ, ਨਹੀਂ ਹੋਇਆਗਾ। ਇੱਥੇ ਹੁਣ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਗੋਲਾਬਾਰੀ ਚੱਲ ਰਹੀ ਹੈ, ਹਰਮੰਦਰ ਸਾਹਿਬ ਦਾ ਸਰੋਵਰ ਦਾ ਪਾਣੀ ਲਾਲ ਹੋ ਚੁੱਕਿਆ ਹੈ, ਹਰਮੰਦਰ ਸਾਹਿਬ ਦੇ ਅੰਦਰ ਲਾਸ਼ਾਂ ਇਉਂ ਤੈਰ ਰਹੀਆਂ ਸਨ ਕਿ ਜਿਵੇਂ ਬਾਰਿਸ਼ ਹੁੰਦੀ ਹੈ ਤੇ ਬੱਚੇ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਤੈਰਦੇ ਹਨ, ਇਦਾਂ ਛੋਟੇ-ਛੋਟੇ ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਸਨ ਪਾਣੀ ਦੇ ਵਿੱਚ ਤੈਰ ਰਹੀਆਂ ਸਨ ਔਰ ਬੱਚੇ, ਬਜ਼ੁਰਗ, ਔਰਤ ਨੂੰ ਵੀ ਬਖਸ਼ਿਆ ਨਹੀਂ ਗਿਆਗਾ। ਇੱਥੇ ਤੱਕ ਹਰਮੰਦਰ ਸਾਹਿਬ ਦਾ ਜਿਹੜਾ ਸੁਨਹਿਰੀ ਕਲਸ ਸੜ ਕੇ ਸਵਾਹ ਹੋ ਚੁੱਕਾ ਸੀਗਾ। ਔਰ 6 ਜੂਨ ਦਾ ਦਿਨ ਜਦੋਂ ਆਉਂਦਾ ਹੈ, ਪਿਆਰ ਨਾਲ ਆਖੋ ਸਤਨਾਮ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਚੁੱਕਿਆ ਹੈ। ਔਰ ਇੱਥੇ ਸਿੱਖ ਜਰਨੈਲਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਕਿ ਆਪਣਾ ਹਰਮੰਦਰ ਸਾਹਿਬ ਨੂੰ ਕਿੱਦਾਂ ਬਚਾਇਆ ਜਾਵੇ। ਇੱਥੇ ਹੁਣ ਜਦੋਂ 6 ਜੂਨ ਦਾ ਦਿਨ ਆਉਂਦਾ ਹੈ, 6 ਜੂਨ ਦੀ ਤਲਾਸ਼ੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਹਰਮੰਦਰ ਸਾਹਿਬ ਦਰਸ਼ਨ ਕਰਨ ਲਈ ਆਈਆਂ ਸਨ, ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਛੱਡ ਕੇ 150 ਸ਼ੱਕੀ ਲੋਕਾਂ ਨੂੰ ਖੜੇ ਕਰਕੇ ਲਾਈਨ ਵਿੱਚ ਗੋਲੀ ਮਾਰ ਦਿੱਤੀ ਗਈ ਸੀ। ਲਾਈਨ ਵਿੱਚ ਖੜੇ ਕਰਕੇ ਗੋਲੀ ਮਾਰ ਦਿੱਤੀ ਗਈ। ਔਰ ਬੀਬੀਆਂ, ਬੱਚੇ ਜਿਹੜੇ ਸਨ ਉਹ ਪਾਣੀ ਤੋਂ ਤਰਸਦੇ ਹੋਏ, ਵਿਲਕਦੇ ਹੋਏ ਮਰ ਰਹੇ ਸਨ, ਲੇਕਿਨ ਕੋਈ ਦਇਆ ਔਰ ਧਰਮ ਦੀ ਗੱਲ ਉੱਥੇ ਨਹੀਂ ਹੋ ਰਹੀ ਸੀਗੀ। ਇੱਥੇ 6 ਜੂਨ ਵਾਲੇ ਦਿਨ ਜਦੋਂ ਢਿੱਲ ਦਿੱਤੀ ਗਈ, 6 ਜੂਨ ਦਾ ਉਹ ਦਿਨ ਸੀ ਜਿਸ ਦਿਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ। ਉੱਥੇ ਇੱਕ ਸ਼ਾਇਰ ਨੇ ਬੜੀ ਸੋਹਣੀ ਗੱਲ ਕਹੀ ਸੀ, ਸਮੇਂ ਦੀ ਸਮਾਪਤੀ ਹੈ, ਪਿਆਰ ਨਾਲ ਆਖੋ ਸਤਨਾਮ ਸ੍ਰੀ। ਕਹਿੰਦਾ ਲੰਡਨ ਵਿੱਚ ਅਡਵੈਰ ਨੂੰ ਮਾਰ ਕੇ ਤੇ, ਲੰਡਨ ਵਿੱਚ ਅਡਵੈਰ ਨੂੰ ਮਾਰ ਕੇ ਤੇ ਊਧਮ ਸਿੰਘ ਦਲੇਰੀ ਦਾ ਅੰਤ ਕਰ ਗਿਆ। ਲਛਮਣ ਸਿੰਘ ਨੇ ਖੂਨ ਦੇ ਨਾਲ ਧੋਤੇ ਜਿਹੜੇ ਪਾਪ ਨਰੈਣੂ ਮਹੰਤ ਕਰ ਗਿਆ। ਓਏ ਐਸੀ ਕਰਨੀ ਕੋਈ ਨਹੀਂ ਕਰ ਸਕਦਾ ਜਿਹੜੀ ਕਰਨੀ ਭਿੰਡਰਾਂ ਵਾਲਾ ਸੰਤ ਕਰ ਗਿਆ। ਰਹਿੰਦੀ ਦੁਨੀਆ ਤੱਕ ਰਹੂਗਾ ਯਾਦ ਦਿਲਵਰ, ਰਹਿੰਦੀ ਦੁਨੀਆ ਤੱਕ ਰਹੂਗਾ ਯਾਦ ਦਿਲਵਰ, ਜਿਹੜਾ ਕ੍ਰਿਸ਼ਮਾ ਸਤਵੰਤ ਤੇ ਬੇਅੰਤ ਕਰ ਗਿਆ। ਗਾਂਧੀ ਵਾਂਗ ਨਹੀਂ ਚਰਖੇ ਚਲਾਏ ਅਸਾਂ, ਅਸੀਂ ਚਰਖੜੀਆਂ ਦੇ ਉੱਤੇ ਚੜੇ ਹੋਏ ਆਂ। ਜਿਨ੍ਹਾਂ ਸਕੂਲਾਂ ਵਿੱਚ ਸਿਰਾਂ ਦੀ ਫੀਸ ਲੱਗਦੀ, ਅਸੀਂ ਉਹਨਾਂ ਸਕੂਲਾਂ 'ਚ ਪੜ੍ਹੇ ਹੋਏ ਆਂ। ਇਹ ਕੱਚੇ ਘੜੇ ਨਹੀਂ ਜਿਹੜੇ ਖੁਰ ਜਾਣੇ, ਇਹ ਕੱਚੇ ਘੜੇ ਨਹੀਂ ਜਿਹੜੇ ਖੁਰ ਜਾਣੇ, ਅਸੀਂ ਉਬਲਦੀਆਂ ਦੇਗਾਂ ਵਿੱਚ ਕੜੇ ਹੋਏ ਹਾਂ। ਇਹ ਉਹ ਸਿੱਖ ਨੇ। ਕਹਿੰਦੇ ਹਰਮੰਦਰ ਸਾਹਿਬ ਜਦੋਂ ਢਹਿ ਢੇਰੀ ਹੋਇਆ, ਇਹਦੇ ਵਿੱਚ ਜਿਹੜੇ ਹਰਬੰਸ ਲਾਲ ਖੰਨਾ, ਜਿਹਨੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਫੋਟੋ ਵਿੱਚ ਸਿਗਰਟ ਲਾਈ ਸੀਗੀ, ਮੈਂ ਮਾਫੀ ਚਾਹੁੰਦਾ ਪਰ ਮੈਨੂੰ ਬੋਲਣਾ ਪਏਗਾ। ਇਹਨੇ ਜਿਹੜੇ ਨਾਅਰੇ ਤੁਹਾਨੂੰ ਭਾਈ ਸਾਹਿਬ ਦੱਸ ਕੇ ਗਏ ਹਨ, ਇਹ ਹਰਬੰਸ ਲਾਲ ਖੰਨਾ, ਅਰੁਣ ਜੇਟਲੀ, ਅਡਵਾਨੀ, ਇਹ ਸਾਰੇ ਇਨਵੋਲਵਡ ਸਨ। ਔਰ ਇੱਥੇ ਤੱਕ ਕਿ ਜਿਹਨੂੰ ਤੁਸੀਂ ਅੱਜ ਮਹਾਨਾਇਕ ਅਮਿਤਾਭ ਬੱਚਨ ਕਹਿੰਦੇ ਹੋ, ਇਹ ਵੀ ਇਨਵੋਲਵਡ ਹੈ 1984 ਦੇ ਸਿੱਖਾਂ ਦੇ ਕਤਲੇਆਮ ਦੇ ਅੰਦਰ। ਲੇਕਿਨ ਤੁਸੀਂ ਡਰਦੇ ਬੋਲਦੇ ਨਹੀਂ ਹੋ। सच बोलने के लिए जिगरा होना चाहिए, तलवे चाटने के लिए तो ਇੱਕ ਜੀਭ ਹੀ ਕਾਫੀ ਹੈ, ਕਿਉਂਕਿ ਸੱਚ ਬੋਲਣ ਲਈ ਜਿਗਰਾ ਹੋਣਾ ਚਾਹੀਦਾ ਹੈ। ਤੇ ਮੈਨੂੰ ਇਹ ਵੀ ਪਤਾ ਜੇ ਮੈਂ ਸੱਚ ਬੋਲ ਰਿਹਾ ਤੇ ਮੇਰੇ ਪਿੱਛੇ ਤੁਸੀਂ ਨਹੀਂ ਖੜਨਾਗਾ, ਪਿੱਛੇ ਨਹੀਂ ਖੜਨ ਵਾਲੇ ਹੁੰਦੇਗੇ, ਕਿਉਂਕਿ ਹੌਸਲੇ ਦੇਣ ਵਾਲੇ ਬੜੇ ਹੁੰਦੇ। ਭਾਈ ਚੰਦਰਪਾਲ ਸਿੰਘ ਨੇ ਪਹਿਲਾਂ ਕਿਹਾ ਸੀ ਅਸੀਂ ਤੁਹਾਡੇ ਨਾਲ ਖੜੇ ਔਰੰਗਾਬਾਦ, ਤੁਸੀਂ ਸੱਚ ਬੋਲਿਓ ਤੇ ਸੱਚ ਬੋਲ ਕੇ ਜਾਵਾਂਗਾ। सच को मिटाओगे मिट जाओगे जहान से, डरता नहीं अकाल किसी शहनशाह की शान से। ਕਹਿੰਦੇ ਸੱਚ ਨੂੰ ਮਿਟਾਉਣ ਵਾਲੇ ਬੜੇ ਹੋਏ, ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਸਦਾ ਥਿਰ ਰਹਿਣ ਵਾਲਾ ਹੈ। ਇੱਥੇ 6 ਜੂਨ ਨੂੰ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਤਲਾਸ਼ੀ ਹੁੰਦੀ ਹੈ ਤਾਂ ਸਿੱਖ ਸੰਗਤਾਂ ਪਾਣੀ ਤੋਂ ਵਿਲਕਦੀਆਂ ਸਨ, ਲੰਗਰ ਬੰਦ ਹੋ ਚੁੱਕੇ ਸਨ। ਕੁਝ ਸਿੱਖ ਦੋਖੀ ਜਿਹੜੇ ਸਨ ਸਿੱਖਾਂ ਦੇ, ਉਹਨਾਂ ਨੇ ਹਰਮੰਦਰ ਸਾਹਿਬ ਦੀ ਢਹਿ ਢੇਰੀ ਦੀ ਖੁਸ਼ੀ ਵਿੱਚ ਸ਼ਰਾਬ ਦੀਆਂ ਬੋਤਲਾਂ ਵੰਡੀਆਂ ਗਈਆਂ, ਇੱਥੋਂ ਤੱਕ ਲੱਡੂ ਵੰਡੇ ਗਏ, ਮਠਿਆਈਆਂ ਵੰਡੀਆਂ ਗਈਆਂ। ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਇਹ ਹਰਮੰਦਰ ਸਾਹਿਬ ਦੀ ਢਹਿ ਢੇਰੀ ਦੀ ਖੁਸ਼ੀ ਵਿੱਚ ਲੱਡੂ ਤੇ ਮਠਿਆਈਆਂ ਵੰਡ ਰਹੇ ਨੇ, ਸਿੱਖਾਂ ਨੇ ਖਾਣ ਤੋਂ ਇਨਕਾਰ ਕਰ ਦਿੱਤਾ ਸੀਗਾ। ਕਹਿੰਦੇ ਹਰਮੰਦਰ ਸਾਹਿਬ ਇੱਕ ਇਮਾਰਤ ਹੈ, ਇਹਨੂੰ ਢਾਓਗੇ ਇਹ ਫੇਰ ਬਣ ਜਾਏਗੀ, ਪਰ ਯਾਦ ਰੱਖਣਾ ਅਗਰ ਹਰਮੰਦਰ ਸਾਹਿਬ ਨੂੰ ਢਾਣਾ ਹੋਏਗਾ ਤੇ ਤੁਹਾਨੂੰ ਇੱਕ ਇੱਕ ਸਿੱਖ ਨੂੰ ਮਾਰਨਾ ਪਏਗਾ, ਕਿਉਂਕਿ ਹਰਮੰਦਰ ਸਾਹਿਬ ਇਮਾਰਤ ਹੈ, ਉਹ ਫਿਰ ਖੜੀ ਹੋ ਜਾਏਗੀ, ਪਰ ਅਸਲੀ ਹਰਮੰਦਰ ਸਾਹਿਬ ਤੇ ਸਿੱਖਾਂ ਦੇ ਹਿਰਦਿਆਂ ਵਿੱਚ ਵਸਦਾ ਹੈ। ਇਹ ਉਹ ਹਰਮੰਦਰ ਹੈ। ਤੇ ਉੱਥੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ, ਕਹਿੰਦਾ ਜਾਓ ਜਾ ਕੇ ਬਿਜਲੀਆਂ ਨੂੰ ਖਬਰ ਕਰ ਦਿਓ, ਅਸੀਂ ਆਪਣਾ ਆਲਣਾ ਫਿਰ ਤੋਂ ਬਣਾ ਲਿਆ ਹੈ। ਉੱਥੇ ਪ੍ਰੋਫੈਸਰ ਪੂਰਨ ਸਿੰਘ ਨੇ ਬੜੀ ਸੋਹਣੀ ਗੱਲ ਕਹੀ, ਸਮੇਂ ਦੀ ਸਮਾਪਤੀ ਹੈ। ਉਹ ਕਹਿੰਦੇ ਗੁਰੂ ਨਾਨਕ ਦਿਆ ਸਿੱਖਾ, ਜੇ ਤੈਨੂੰ ਹਰਮੰਦਰ ਸਾਹਿਬ ਜਾਣ ਦਾ ਸਮਾਂ ਮਿਲੇ, ਤੂੰ ਹਰਮੰਦਰ ਸਾਹਿਬ ਦੇ ਸਰੋਵਰ ਦੀਆਂ ਪਰਕਰਮਾਂ ਤੇ ਇੱਕ ਇੱਕ ਕਦਮ ਬੜੇ ਪਿਆਰ ਨਾਲ ਚੱਲੀ ਜੇ। ਪੁੱਛਿਆ ਪ੍ਰੋਫੈਸਰ ਸਾਹਿਬ ਕਿਉਂ? ਕਹਿੰਦਾ ਜੋ ਹਰਮੰਦਰ ਸਾਹਿਬ ਦੇ ਸਰੋਵਰ ਦੀਆਂ ਪਰਕਰਮਾਂ ਦੇ ਚਫੇਰੇ ਤੂੰ ਸੰਗ ਮਰਮਰ ਦੇ ਪੱਥਰ ਵੇਖਦਾ ਹੈ, ਇਹ ਪੱਥਰ ਨਹੀਂ ਹਨ, ਇੱਥੇ ਗੁਰੂ ਨਾਨਕ ਦੇ ਸਿੱਖਾਂ ਦੇ ਸਿਰ ਲੱਗੇ ਹੋਏ ਹਨ। ਤੇਰੇ ਤੇਜ਼ ਚੱਲਣ ਦੇ ਨਾਲ ਕਿਤੇ ਉਸ ਸਿੱਖ ਦੇ ਸਿਰ ਨੂੰ ਠੇਸ ਨਾ ਪਹੁੰਚ ਜਾਵੇ, ਕਿਉਂਕਿ ਇੱਥੇ 8 ਦਿਨ ਤੋਂ ਲੈ ਕੇ ਔਰ 8 ਸਾਲ ਦੇ ਬੱਚੇ ਦਾ ਸਿਰ ਹਰਮੰਦਰ ਸਾਹਿਬ ਲੱਗਾ ਹੋਇਆ ਹੈ।
ਬੋਲੇ ਸੋ ਨਿਹਾਲ।
ਇਹ ਉਹ ਸ਼ਹੀਦ ਹਨ ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹੋਏ 1984 Blue Star operation ਦੀ ਯਾਦ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਸਮੇਂ ਦੀ ਸੀਮਾ ਹੈ, ਮੈਨੂੰ ਤੁਸੀਂ ਮਾਣ ਬਖਸ਼ਿਆ। ਮੈਂ ਪਿਛਲੇ ਸਾਲ ਵੀ ਬੋਲਿਆ ਸੀਗਾ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਦਾਸ ਦੇ ਬੋਲਣ ਦੇ ਨਾਲ ਹੋਰ ਵੀ ਕਥਾਵਾਚਕ ਔਰ ਰਾਗੀ ਜਾਗ ਰਹੇ ਹਨ। ਮੇਰਾ ਮਕਸਦ ਇਹੀ ਸੀ ਕਿ ਬਾਬਾ ਲੱਖੀ ਸ਼ਾਹ ਵਣਜਾਰਾ ਦਾ ਇਤਿਹਾਸ ਪੂਰੀ ਦੁਨੀਆ 'ਚ ਬੋਲਿਆ ਜਾਵੇ ਔਰ ਬੋਲਣਾ ਸ਼ੁਰੂ ਹੋ ਗਏ ਹਨ ਔਰ ਅਗਲੇ ਸਾਲ ਤੁਹਾਨੂੰ ਮੈਨੂੰ ਬੁਲਾਉਣ ਦੀ ਲੋੜ ਨਹੀਂ ਪਏਗੀ, ਕਿਉਂਕਿ ਤੁਹਾਡੇ ਬੁਲਾਰੇ ਬੋਲਣ ਲੱਗ ਗਏ। ਭਾਈ ਸੁਬੇਗ ਸਿੰਘ ਜੀ ਅਮਰੀਕਾ ਤੋਂ, ਉਹਨਾਂ ਨੇ ਡਿਊਟੀ ਲਾਈ ਸੀ ਕਿ ਆਪਾਂ ਪ੍ਰਚਾਰ ਕਰਨਾ ਹੈ ਔਰ ਪ੍ਰਚਾਰ ਉਹੀ ਹੁੰਦਾ ਹੈ ਕਿ ਜਿਹਨੂੰ ਦੇਖ ਕੇ ਦੂਜੇ ਬੋਲਣ ਲੱਗ ਜਾਣ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇ ਗੂੰਗੇ ਬੋਲਣ ਲਾ ਦਿੱਤੇ ਸੀ, ਆਪਾਂ ਤੇ ਫਿਰ ਚੰਗੇ ਭਲੇ ਆ। ਆਖੋ ਸਤਨਾਮ ਸ੍ਰੀ। ਇਸ ਕਰਕੇ ਸਾਰੇ ਪ੍ਰਚਾਰਕ ਬੋਲੋ। ਮੈਂ ਬੇਨਤੀ ਕੀਤੀ ਸੀ ਕਿ ਆਉਣ ਵਾਲੇ ਸਮੇਂ ਅੰਦਰ ਬਾਬਾ ਲੱਖੀ ਸ਼ਾਹ ਵਣਜਾਰਾ ਦੇ ਨਾਮ ਤੇ ਯੂਨੀਵਰਸਿਟੀ, ਕਾਲਜ, ਐਜੂਕੇਸ਼ਨ ਸਕੂਲਸ ਹੋਣੇ ਚਾਹੀਦੇ ਨੇ, ਚੁਰਾਹੇ ਚੌਕ ਹੋਣੇ ਚਾਹੀਦੇ ਨੇ। ਮੈਂ ਐਪਰੀਸ਼ੀਏਟ ਕਰਦਾ, ਬਹੁਤ ਅੱਛੇ ਤੁਸੀਂ ਉਪਰਾਲੇ ਕਰ ਰਹੇ ਹਨ। ਚੌਕ ਦਾ ਜਿਹੜਾ ਹੈ ਉਹ ਸ਼ੁਰੂਆਤ ਤੁਸੀਂ ਕੀਤੀ ਹੈ, ਉਹਨੂੰ ਵੱਡੇ ਲੈਵਲ ਤੇ ਤੁਸੀਂ ਜਿਹੜਾ ਹੈ ਉਹ ਲੈ ਕੇ ਜਾਣਾ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। 7 ਜੂਨ ਨੂੰ ਬਾਬਾ ਲੱਖੀ ਸ਼ਾਹ ਵਣਜਾਰਾ ਦੀ 344 ਬਰਸੀ ਆ ਰਹੀ ਹੈ। ਇਬਰਾਹਿਮਪੁਰ ਵੀ ਇੱਕ ਬਹੁਤ ਵੱਡਾ ਸਮਾਗਮ ਹੋਏਗਾ। ਮੈਂ ਨੌਜਵਾਨਾਂ ਨੂੰ, ਸੰਗਤ ਨੂੰ ਬੇਨਤੀ ਕਰਾਂਗਾ ਕਿ ਇਬਰਾਹਿਮਪੁਰ 7 ਜੂਨ ਦੇ ਸਮਾਗਮ ਵਿੱਚ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਜਿੰਨੇ ਜਥੇ ਆਏ ਹਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਰਹਿਣ ਦਾ ਪ੍ਰਬੰਧ ਸਾਰਾ ਇੱਥੋਂ ਦੇ ਪ੍ਰਬੰਧਕ ਵੀਰ ਚੰਦਰਪਾਲ ਸਿੰਘ ਪ੍ਰਧਾਨ ਜੀ, ਸੈਕਟਰੀ ਸਾਹਿਬ ਵੀਰ ਵਿਪਨ, ਇਹਨਾਂ ਨਾਲ ਬੜਾ ਪ੍ਰੇਮ ਹੈ ਮੇਰਾ 15-20 ਸਾਲ ਤੋਂ, ਔਰ ਵੀਰ ਮੋਹਨ ਸਿੰਘ, ਵੇਦਪਾਲ ਸਿੰਘ ਜੀ, ਅਸੀਂ ਸਾਰੇ ਤਕਰੀਬਨ ਬੰਬੇ ਰਹੇ ਹਾਂ ਕਾਫੀ ਲੰਬਾ ਸਮਾਂ। ਵੀਰ ਓਮਵੀਰ ਸਿੰਘ ਜੀ, ਪਿਆਰਾ ਸਿੰਘ ਜੀ, ਔਰ ਜਿੰਨੇ ਸਿੰਘ ਬ੍ਰਦਰ ਚੈਨਲ, ਉਹਨਾਂ ਨੂੰ ਤੁਸੀਂ ਸਬਸਕ੍ਰਾਈਬ ਕਰੋ ਔਰ ਆਪਣੇ ਨੌਜਵਾਨਾਂ ਨੂੰ ਪ੍ਰਮੋਟ ਕਰੋ, ਸਾਡੇ ਬੱਚੇ ਅੱਗੇ ਆਉਣ। ਟੀਰਾ ਪਿੰਡ ਤੋਂ ਗੁਰੂ ਤੇਗ ਬਹਾਦਰ ਸੇਵਕ ਜਥਾ ਨੌਜਵਾਨ, ਜਿੱਥੇ ਵੀ ਸਮਾਗਮ ਹੁੰਦਾ ਹੈ ਨੌਜਵਾਨ ਕਥਾ ਸੁਣਨ ਲਈ ਪਹੁੰਚਦੇ ਹਨ। ਔਰ ਵੀਰ ਨਿਕੁਲ ਸਿੰਘ ਜੀ, ਇਹਨਾਂ ਦਾ ਨਾਮ ਅੱਜ ਤੋਂ ਬਾਅਦ ਨਿਕੁਲ ਸਿੰਘ ਨਹੀਂ, ਨਵਦੀਪ ਸਿੰਘ ਹੋਏਗਾ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਤੁਸੀਂ ਆਪਣਾ ਨਾਮ ਬਦਲੋ ਅੱਜ ਤੋਂ ਬਾਅਦ। ਜੇ ਸੰਗਤ ਕਿੱਥੇ ਹੈਗੇ ਭਾਈ ਸਾਹਿਬ ਜੀ? ਹਾਂਜੀ, ਪ੍ਰਵਾਨਗੀ ਹੈ ਜੀ, ਇੱਕ ਜਕਾਰਾ ਲਾ ਦਿਓ ਜੀ।
ਬੋਲੇ ਸੋ ਨਿਹਾਲ।
ਇਹਨਾਂ ਦਾ ਨਾਮ ਨਿਕੁਲ ਸਿੰਘ ਨਹੀਂ ਹੈ, ਅੱਜ ਤੋਂ ਬਾਅਦ ਨਵਦੀਪ ਸਿੰਘ ਦੇ ਨਾਮ ਤੇ ਤੁਸੀਂ ਅੱਗੇ ਲਿਖਾਣਾ ਹੈ। ਵੀਰ ਸਿਮਰਜੀਤ ਸਿੰਘ, ਗੁਰਵਿੰਦਰ ਸਿੰਘ ਇਬਰਾਹਿਮਪੁਰ, ਮੇਰੇ ਇੰਨੇ ਜਥੇ ਵੀ ਮੇਰਾ ਨਾਮ ਹੀ ਮੁੱਕ ਜਾਣਾ ਹੈ। ਸੋ ਮੈਂ ਸਾਰੇ ਸਮੇਂ ਦੀ ਸੀਮਾ ਹੈ ਔਰ ਆਪਾਂ ਅਗਲੇ ਦੀਵਾਨ ਦੇ ਵਿੱਚ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦਾ ਇਤਿਹਾਸ ਵਿਚਾਰਾਂਗੇ। ਭੁੱਲ ਚੁੱਕ ਦੀ ਸ਼ਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਸੁੱਚਾ ਸਿੰਘ ਜੀ, ਬੜੇ ਹੀ।